ਅਰਪਣ ਸੰਸਥਾ ਵੱਲੋਂ ਪਿੰਡ ਬ੍ਰਹਮਪੁਰ ਉੱਪਰਲਾ ਵਿੱਚ ਲੜਕੀਆਂ ਅਤੇ ਮਹਿਲਾਵਾਂ ਲਈ ਕਟਿੰਗ ਟੇਲਰਿੰਗ ਸਿਖਲਾਈ ਸੈਂਟਰ ਖੋਲ੍ਹਿਆ ਗਿਆ ਹੈ। ਇਸ ਸੈਂਟਰ ਦਾ ਉਦਘਾਟਨ ਐਸਡੀਐਮ ਨੰਗਲ ਸਚਿਨ ਪਾਠਕ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਸੈਂਟਰ ਇੰਚਾਰਜ ਨਾਮਿਕਾ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕੀਤਾ ਅਤੇ ਇਸ ਸੈਂਟਰ ਬਾਰੇ ਵਿਸਤਾਰ ਵਿੱਚ ਦੱਸਿਆ। ਇਸ ਮੌਕੇ ਮੁੱਖ ਮਹਿਮਾਨ ਐਸਡੀਐਮ ਨੰਗਲ ਸਚਿਨ ਪਾਠਕ ਨੇ ਕਿਹਾ ਹੈ ਕਿ ਪਿੰਡ ਵਿੱਚ ਲੜਕੀਆਂ ਅਤੇ ਮਹਿਲਾਵਾਂ ਲਈ ਇਸ ਤਰ੍ਹਾਂ ਦੇ ਸਿਖਲਾਈ ਪ੍ਰੋਗਰਾਮਾਂ ਦੀ ਬਹੁਤ ਜ਼ਰੂਰਤ ਹੈ, ਤਾਂ ਕਿ ਇਸ ਤਰ੍ਹਾਂ ਦੀ ਸਿਖਲਾਈ ਮੁਕੰਮਲ ਕਰਨ ਤੋਂ ਬਾਅਦ ਲੜਕੀਆਂ ਆਰਥਿਕ ਤੌਰ ਤੇ ਆਤਮ ਨਿਰਭਰ ਹੋ ਸਕਣ। ਉਹਨਾਂ ਨੇ ਕਿਹਾ ਕਿ ਸਮਾਜਿਕ ਸੰਸਥਾਵਾਂ ਸਰਕਾਰ ਦੁਆਰਾ ਚੱਲ ਰਹੀਆਂ ਵਿਕਾਸ ਸਕੀਮਾਂ ਦਾ ਲਾਭ ਅਸਲੀ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਉਣ ਲਈ ਕੰਮ ਕਰਦੀਆਂ ਹਨ। ਉਹਨਾਂ ਨੇ ਸਰਕਾਰ ਦੁਆਰਾ ਮਹਿਲਾਵਾਂ ਲਈ ਚੱਲ ਰਹੀਆਂ ਵੱਖ-ਵੱਖ ਭਲਾਈ ਸਕੀਮਾਂ ਬਾਰੇ ਜਾਣਕਾਰੀ ਦਿੱਤੀ ਅਤੇ ਹਾਜ਼ਰ ਮਹਿਲਾਵਾਂ ਅਤੇ ਲੜਕੀਆਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਭਲਾਈ ਸਕੀਮਾਂ ਦਾ ਲਾਭ ਉਠਾਉਣ। ਇਸ ਮੌਕੇ ਅਰਪਣ ਸੰਸਥਾ ਦੇ ਡਾਇਰੈਕਟਰ ਕੁਲਦੀਪ ਚੰਦ ਨੇ ਅਰਪਣ ਵੱਲੋਂ ਚਲਾਏ ਜਾ ਰਹੇ ਵੱਖ-ਵੱਖ ਪ੍ਰੋਗਰਾਮਾਂ ਸੰਬੰਧੀ ਦੱਸਿਆ। ਉਹਨਾਂ ਨੇ ਕਿਹਾ ਕਿ ਅਜਿਹੇ ਸੈਂਟਰਾਂ ਵਿੱਚ ਹਰੇਕ ਸਿੱਖਿਆਰਥਣ ਨੂੰ ਸਿਖਲਾਈ ਕੋਰਸ ਮੁਕੰਮਲ ਕਰਨ ਤੋਂ ਬਾਅਦ ਇੱਕ ਨਵੀਂ ਸਿਲਾਈ ਮਸ਼ੀਨ ਦਿੱਤੀ ਜਾਂਦੀ ਹੈ, ਤਾਂ ਕਿ ਲੜਕੀਆਂ ਸਿਖਲਾਈ ਦਾ ਕੰਮ ਕਰਕੇ ਆਰਥਿਕ ਤੌਰ ਤੇ ਆਤਮ ਨਿਰਭਰ ਹੋ ਸਕਣ ਅਤੇ ਪਰਿਵਾਰ ਦੀ ਆਮਦਨ ਵਧਾਉਣ ਵਿੱਚ ਯੋਗਦਾਨ ਪਾ ਸਕਣ। ਮੈਡਮ ਰੀਮਾ ਧੀਮਾਨ ਨੇ ਕਿਹਾ ਕਿ ਔਰਤਾਂ ਕਿਸੇ ਵੀ ਤਰ੍ਹਾਂ ਪੁਰਸ਼ਾਂ ਦੇ ਮੁਕਾਬਲੇ ਪਿੱਛੇ ਨਹੀਂ ਹਨ, ਇਸ ਲਈ ਉਹਨਾਂ ਨੂੰ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਇਸ ਮੌਕੇ ਉਹਨਾਂ ਨੇ ਸਮਾਜਿਕ ਕੁਰੀਤੀਆਂ, ਨਸ਼ੇ, ਦਾਜ ਪ੍ਰਥਾ, ਲੜਕੀਆਂ ਨਾਲ ਹੋ ਰਹੇ ਅਪਰਾਧ ਆਦਿ ਨੂੰ ਇਕਮੁੱਠ ਹੋ ਕੇ ਸਮਾਜ ਵਿੱਚੋਂ ਖਤਮ ਕਰਨ ਦੀ ਅਪੀਲ ਕੀਤੀ ਹੈ। ਇਸ ਮੌਕੇ ਸਮਾਜ ਸੇਵਕ ਸਤੀਸ਼ ਮੱਲੀ ਨੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸੁਸਾਇਟੀ ਵੱਲੋਂ ਸਮਾਜਿਕ ਆਰਥਿਕ ਤੌਰ ਤੇ ਪਿਛੜੇ ਲੋਕਾਂ ਦੇ ਵਿਕਾਸ ਲਈ ਕੰਮ ਕੀਤਾ ਜਾ ਰਿਹਾ ਹੈ। ਸਮਾਜ ਸੇਵਕ ਭਾਗ ਸਿੰਘ, ਰਮੇਸ਼ ਚੰਦਰ, ਦਸ਼ਮੇਸ਼ ਯੂਥ ਕਲੱਬ ਮੈਂਬਰਾਂ ਮਨਦੀਪ ਸਿੰਘ, ਸਰਪੰਚ ਸੁੱਚਾ ਰਾਮ, ਕਸ਼ਮੀਰੀ ਸਿੰਘ, ਗੁਰਪ੍ਰੀਤ ਸਿੰਘ ਲਾਡੀ ਵੱਲੋਂ ਮੁੱਖ ਮਹਿਮਾਨ ਐਸਡੀਐਮ ਨੰਗਲ ਸਚਿਨ ਪਾਠਕ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਇਸ ਸਿਲਾਈ ਸੈਂਟਰ ਨੂੰ ਸਫਲਤਾਪੂਰਵਕ ਚਲਾਉਣ ਲਈ ਹਰ ਤਰ੍ਹਾਂ ਦੀ ਮਦਦ ਅਤੇ ਸਹਿਯੋਗ ਦੇਣ ਦਾ ਭਰੋਸਾ ਦਿੱਤਾ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਾਰਿਆਂ ਨੂੰ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਬੇਨਤੀ ਹੈ। ਡਾਕਟਰ ਬੀ ਆਰ ਅੰਬੇਦਕਰ ਜੀ ਦੀ ਫਿਲਾਸਫੀ ਨੂੰ ਸਮਝੋ, ਉਹਨਾਂ ਨੇ ਕਿਹਾ ਸੀ ਕਿ "I measure the progress of a society by the progress made by its women." ਜੇ ਮੈਂ ਕਿਸੇ ਸਮਾਜ ਦੀ ਪ੍ਰੋਗਰੈਸ ਚੈੱਕ ਕਰਨੀ ਹੋਵੇ ਤਾਂ ਮੈਂ ਉਹ ਸਮਾਜ ਦੇ ਔਰਤਾਂ ਦੀ ਪ੍ਰੋਗਰੈਸ ਚੈੱਕ ਕਰਦਾ, ਉੱਥੋਂ ਪਤਾ ਲੱਗ ਜਾਂਦਾ ਕਿ ਉਸ ਕੰਟਰੀ ਦਾ ਜਿਹੜਾ ਪ੍ਰੋਗਰੈਸ ਪ੍ਰੋਫਾਈਲ ਉਹ ਕਿੰਨਾ। ਸਿਮਿਲਰਲੀ, ਜਦ ਆਪਣੇ ਭਾਰਤ ਆਜ਼ਾਦ ਦੇਸ਼ ਦੇ ਸੰਵਿਧਾਨ ਦੀ ਜਦ ਆਪਣੀ ਗੱਲ ਕੀਤੀ ਗਈ, at that point of time ਜਿਹੜਾ ਮੇਨ ਫੰਡਾਮੈਂਟਲ ਫੋਕਸ ਸੀਗਾ, ਤੁਸੀਂ ਜੇ ਦੇਖੋ, ਸਾਡਾ ਫੰਡਾਮੈਂਟਲ ਰਾਈਟਸ ਤੇ Directive Principles of State Policy। Fundamental rights ਦੇ ਸੈਕਸ਼ਨ ਆਪਣਾ ਆਰਟੀਕਲ ਸੋਲਾਂ ਚ ਕਲੀਅਰਲੀ ਕਿਹਾ ਗਿਆ ਹੈਗਾ, women and underprivileged section of society ਦੇ ਲਈ ਖਾਸ ਧਿਆਨ ਦੇਣਾ ਹੈਗਾ ਪਾਲਿਸੀ ਮੇਕਰਸ। ਇਸੇ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਟਰਨਿਟੀ ਰਿਲੀਫ ਐਕਟ ਆਇਆ, ਠੀਕ ਹੈ, ਡਾਊਰੀ ਐਬੋਲੀਸ਼ਨ ਐਕਟ ਆਇਆ, ਸਤੀ ਪ੍ਰਥਾ ਨੂੰ ਆਜ਼ਾਦੀ ਤੋਂ ਪਹਿਲਾਂ ਬੰਦ ਕੀਤਾ ਗਿਆ ਤੇ ਬਾਅਦ ਵਿੱਚ ਉਹਨੂੰ ਹੋਰ ਜ਼ਿਆਦਾ ਸਖਤ ਬਣਾਇਆ ਗਿਆ, ਠੀਕ ਹੈ। ਔਰਤਾਂ ਦੇ ਉਹਦੇ ਲਈ ਕੀ ਕਹਿੰਦੇ ਹੁੰਦੇ ਆ, ਪੇਡ ਮੈਟਰਨਿਟੀ ਲੀਵ ਆਇਆ, ਆਪਣਾ ਪੋਸ਼ਣ ਅਭਿਆਨ ਆਇਆ, ਇੰਟੀਗ੍ਰੇਟਿਡ ਚਾਈਲਡ ਡਿਵੈਲਪਮੈਂਟ ਸਕੀਮ ਆਈ, ਜੱਚਾ ਔਰ ਬੱਚਾ ਸਕੀਮ ਜਿਹਨੂੰ ਆਪਾਂ ਕਹਿੰਦੇ ਆ। ਤਾਂ ਹਰ ਤਰ੍ਹਾਂ ਦੇ ਇਨੀਸ਼ੀਏਟਿਵਸ ਲਏ ਗਏ। ਇਨਫੈਕਟ ਪੰਜਾਬ ਇਕਲੌਤਾ ਇਹੋ ਜਿਹਾ ਸਟੇਟ ਹੈ ਜਿੱਥੇ ਤੇਤੀ ਪਰਸੈਂਟ ਰਿਜ਼ਰਵੇਸ਼ਨ ਵਿਮਨ ਦੇ ਲਈ ਹੈਗੀ ਆ ਗਵਰਨਮੈਂਟ ਜੌਬਸ ਦੇ ਵਿੱਚ। ਲੇਕਿਨ ਇਹ ਸਾਰੀਆਂ ਚੀਜ਼ਾਂ ਉਦੋਂ ਹੀ ਇਫੈਕਟਿਵ ਨੇ ਜਦ ਔਰਤ ਆਪਣੇ ਡਿਸੀਜਨ ਆਪ ਲੈਣਾ ਸਿੱਖਦੀ ਹੈ। ਤੁਸੀਂ ਸ਼ਾਇਦ ਦੇਖਿਆ ਹੋਣਾ ਸਾਰਿਆਂ ਨੇ, ਕਈ ਪਿੰਡਾਂ 'ਚ ਜਦ ਅਸੀਂ ਸਰਪੰਚੀ ਦੀ ਹੁਣੇ ਇਲੈਕਸ਼ਨ ਕਰਾਈ ਲੇਟੈਸਟ, ਤਾਂ ਆਪਾਂ ਤੇਤੀ ਪਰਸੈਂਟ ਜਿਹੜੇ ਸਰਪੰਚੀ ਦੇ ਵਾਰਡ ਨੇ ਉਹ ਆਪਾਂ ਔਰਤਾਂ ਲਈ ਰਿਜ਼ਰਵ ਰੱਖੇ ਹੁੰਦੇ ਨੇ। ਲੇਕਿਨ ਉੱਥੇ ਵੀ ਆਪਾਂ ਦੇਖਦੇ ਹਾਂ ਕਿ ਉਹ ਔਰਤ ਆਪਣੀ ਪਾਵਰ ਘੱਟ ਐਕਸਰਸਾਈਜ਼ ਕਰਦੀ ਹੈ, ਸਰਪੰਚ ਦਾ ਪਤੀ ਜਿਹੜਾ ਹੁੰਦਾ ਉਹ ਜ਼ਿਆਦਾ ਪਾਵਰ ਐਕਸਰਸਾਈਜ਼ ਕਰਦਾ। ਇਸ ਫੀਨੋਮੀਨਾ ਨੂੰ ਕਹਿੰਦੇ ਆ ਸਰਪੰਚ ਪਤੀ, ਕਿ ਐਮਪਾਵਰਮੈਂਟ ਅਸੀਂ ਕਾਗਜ਼ਾਂ 'ਚ ਤਾਂ ਕਰਤੀ ਪਰ ਅਸਲ 'ਚ ਤੁਹਾਡੀ ਐਮਪਾਵਰਮੈਂਟ ਨਹੀਂ ਹੋਈ। ਪ੍ਰੈਕਟੀਕਲੀ ਪਾਵਰ ਹਲੇ ਵੀ ਉਹ ਜਿਹੜੀ ਸਰਪੰਚ ਆ ਉਹਦਾ ਹਸਬੈਂਡ ਐਕਸਰਸਾਈਜ਼ ਕਰ ਰਿਹਾ। ਤੇ ਜੇ ਤੁਸੀਂ ਐਮਪਾਵਰ ਹੋਣਾ, ਐਮਪਾਵਰ ਪੋਲੀਟੀਕਲ ਪੋਲੀਟੀਕਲ ਤੌਰ ਤੇ ਵੀ ਹੋਣਾ ਐਮਪਾਵਰ, ਜਿੱਦਾਂ ਸਰਪੰਚ ਬਣੋ, ਐਮ ਐਲ ਏ ਬਣੋ, ਮੰਤਰੀ ਬਣੋ, ਆਈ ਏ ਐਸ ਬਣੋ, ਆਈ ਪੀ ਐਸ ਬਣੋ, ਸਿਸਟਮ ਦੇ ਅੰਦਰ ਜਾਓ ਤਾਂ ਕਿ ਤੁਸੀਂ ਚੇਂਜਸ ਲੈ ਕੇ ਆ ਸਕੋ। ਸੈਕਿੰਡ, ਸੋਸ਼ਲੀ ਐਮਪਾਵਰ ਹੋਣਾ। ਸੋਸ਼ਲੀ ਕਿੱਦਾਂ? ਜਿਹੜਾ ਤੁਹਾਡੇ ਨਾਲ ਵਿਤਕਰਾ ਹੋ ਰਿਹਾ, ਘਰੇਲੂ ਕੰਮ ਦਾ ਬੋਝ ਸਿਰਫ ਔਰਤ ਨੂੰ ਹੀ ਕਿਉਂ ਝੱਲਣਾ ਪਵੇ? ਜੇ ਔਰਤ ਵੀ ਕੰਮ ਕਰਕੇ ਆ ਰਹੀ ਹੈ ਤੇ ਮਰਦ ਵੀ ਕੰਮ ਕਰਕੇ ਆ ਰਿਹਾ, ਤਾਂ ਦੋਨਾਂ ਦੀ ਡਿਊਟੀ ਬਣਦੀ ਹੈ ਕਿ ਉਹ ਹਾਊਸ ਹੋਲਡ ਚੋਰਸ ਆਪਣੇ ਡਿਵਾਈਡ ਕਰਕੇ ਕੰਮ ਕਰ ਸਕਣ। ਤੀਸਰਾ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਇਕਨੋਮਿਕ, ਆਰਥਿਕ ਤੌਰ ਤੇ ਐਮਪਾਵਰ ਹੋਣਾ, ਕਿ ਤੁਹਾਡੇ ਕੋਲ ਕਮਾਈ ਦੇ ਆਪ ਦੇ ਸਾਧਨ ਹੋਣ, ਤੁਹਾਨੂੰ ਹਸਬੈਂਡ ਦੇ ਉੱਤੇ ਡਿਪੈਂਡੈਂਟ ਨਾ ਹੋਣਾ ਹੋਵੇ। ਮੈਂ ਇੱਦਾਂ ਦੇ ਬਹੁਤ ਕੇਸਿਸ ਆਪਣੇ ਤਿੰਨ ਸਾਲ ਦੇ ਛੋਟੇ ਜਿਹੇ ਕਰੀਅਰ ਵਿੱਚ ਦੇਖੇ ਨੇ ਕਿ ਜਿਹੜੀ ਪ੍ਰੋਸਪਰਸ ਫੈਮਿਲੀ ਸੀਗੀਆਂ ਬਹੁਤ ਜ਼ਿਆਦਾ, ਲੇਕਿਨ ਉਹਦੇ ਵਿੱਚ ਪ੍ਰੋਬਲਮ ਕੀ ਸੀਗੀ? ਵੂਮਨ ਵਾਸ ਨਾਟ ਅਰਨਿੰਗ। ਕਿਸੇ ਨਾ ਕਿਸੇ ਕਾਰਨ ਵਸ਼ ਅਚਾਨਕ ਹਸਬੈਂਡ ਜਿਹੜੇ ਨੇ ਉਹ ਨਹੀਂ ਰਹਿੰਦੇ ਜਾਂ ਉਹਨਾਂ ਨੂੰ ਸੀਰੀਅਸ ਬਿਮਾਰੀ ਹੋ ਜਾਂਦੀ ਹੈ ਤੇ ਉਹਨਾਂ ਦਾ ਸਾਰਾ ਬਿਜ਼ਨਸ ਜਿਹੜਾ ਹੈਗਾ ਉਹ ਖਤਮ ਹੋ ਜਾਂਦਾ। ਇਸ ਲਈ ਅੱਜ ਦੀ ਡੇਟ ਦੇ ਵਿੱਚ ਐਮਪਾਵਰਮੈਂਟ ਐਮਪਾਵਰਮੈਂਟ ਹੋਣਾ ਜਿਹੜਾ ਹੈਗਾ ਉਹ ਸਰਵਾਈ। ਇਸ ਲਈ ਮੈਂ ਬਸ ਜ਼ਿਆਦਾ ਸ਼ਬਦ ਨਾ ਲੈਂਦੇ ਹੋਏ ਤੁਹਾਨੂੰ ਸਾਰਿਆਂ ਨੂੰ ਇਹ ਕਹੂੰਗਾ, ਜਿਹੜੀ ਤੁਹਾਡੀ ਹੁਣ ਛੇ ਮਹੀਨੇ ਟ੍ਰੇਨਿੰਗ ਹੋਣੀ ਹੈ, ਇਹਨੂੰ ਸੀਰੀਅਸਲੀ ਲਓ ਤੇ ਟ੍ਰੇਨਿੰਗ ਦੇ ਦੌਰਾਨ ਜਿਹੜੀ ਪੰਜਾਬ ਸਰਕਾਰ ਦੀਆਂ ਸਕੀਮਸ ਨੇ ਉਹਦੇ ਬਾਰੇ ਕੁਲਦੀਪ ਜੀ ਦੇ ਨਾਲ ਸਾਡਾ EMPLOYMENT generation department ਇੱਕ ਦਿਨ ਤਾਲਮੇਲ ਕਰੂਗਾ ਤੇ ਤੁਹਾਡੀ ਮਹੀਨੇ ਵਿੱਚ ਇੱਕ ਕਲਾਸ ਆਉਣ ਵਾਲੇ ਮਹੀਨੇ 'ਚ, ਮੈਂ ਪ੍ਰੋਮਿਸ ਕਰਦਾ, ਵਾਅਦਾ ਕਰਦਾ, ਉਹ ਹੋਏਗੀ। ਤੇ ਉਸ ਕਲਾਸ ਦੇ ਵਿੱਚ ਤੁਹਾਨੂੰ ਕਿੱਦਾਂ ਤੁਸੀਂ ਕੋਲੈਟਰਲ ਫ੍ਰੀ ਲੋਨ ਲੈ ਸਕਦੇ ਹੋ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਹੈਗਾ ਇੱਥੋਂ ਟ੍ਰੇਨਿੰਗ ਲੈ ਕੇ ਆਪਣੇ ਬੁਟੀਕ ਸੈਂਟਰ ਖੋਲ੍ਹ ਸਕਦੇ ਹੋ ਮਿਨੀਮਮ ਖਰਚੇ ਤੇ, ਉਹਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ। ਧੰਨਵਾਦ ਜੀ ਸਾਰਿਆਂ ਦਾ।
ਠੀਕ ਹੈ, ਅਸੀਂ ਪਿਛਲੇ ਕਈ ਦਿਨਾਂ ਤੋਂ ਕੋਸ਼ਿਸ਼ ਕਰ ਰਹੇ ਸੀਗੇ ਪਰ ਸਾਡਾ ਟਾਈਮ ਨਹੀਂ ਮੈਚ ਕਰਦਾ ਸੀਗਾ ਤੇ ਅੱਜ ਫਿਰ ਵੀ ਬਹੁਤ ਬਿਜੀ ਸ਼ਡਿਊਲ ਤੋਂ ਟਾਈਮ ਕੱਢ ਕੇ ਆਏ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ, ਸਵਾਗਤ। ਅਰਪਣ ਸੰਸਥਾ ਪਿਛਲੇ ਲਗਭਗ ਪੱਚੀ ਸਾਲ ਤੋਂ, ਅਠਾਨਵੇਂ ਚ ਅਸੀਂ ਕੰਮ ਸ਼ੁਰੂ ਕੀਤਾ ਸੀਗਾ। ਜਦੋਂ ਮੈਂ ਮਾਸਟਰ ਕੀਤੀ, ਮਾਸਟਰ ਇਨ ਸੋਸ਼ਲ ਵਰਕ ਕੀਤੀ ਪੰਜਾਬੀ ਯੂਨੀਵਰਸਿਟੀ ਤੋਂ, ਤੇ ਉਸ ਵੇਲੇ ਮੈਨੂੰ ਲੱਗਦਾ ਸੀਗਾ ਵੀ ਇਹਨੂੰ ਅਸੀਂ ਕਮਿਊਨਿਟੀ ਡਿਵੈਲਪਮੈਂਟ ਲਈ ਕਿਵੇਂ ਯੂਜ਼ ਕਰਨਾ ਇਸ ਪ੍ਰੋਫੈਸ਼ਨਲ ਡਿਗਰੀ ਨੂੰ। ਤੇ ਮੈਂ ਇੱਕ ਕ੍ਰਿਸਚੀਅਨ ਆਰਗੇਨਾਈਜੇਸ਼ਨ ਸੀਗੀ ਤੇ ਉਹਦੇ ਨਾਲ ਜੁੜ ਗਿਆ।
Y M C A.
ਹਾਂਜੀ ਸਰ। ਤੇ ਉਹਨਾਂ ਦਾ ਇੱਕ ਸੈਂਟਰ ਸੀਗਾ ਰੋਪੜ ਦੇ ਵਿੱਚ, Good Shepherd Social Service Centre, Kotla ਪਿੰਡ ਦੇ ਵਿੱਚ। ਅਸੀਂ ਉਹਨਾਂ ਦੇ ਫਾਦਰ ਨਾਲ ਬਹੁਤ ਕੰਮ ਕੀਤਾ, ਉਹਨਾਂ ਇਲਾਕੇ ਦੇ ਵਿੱਚ ਕੰਮ ਕੀਤਾ। ਉੱਥੋਂ ਹੀ ਅਸੀਂ ਸਿੱਖਿਆ ਵੀ ਜੇ ਅਸੀਂ ਪੰਜਾਬ ਨੂੰ ਡਿਵੈਲਪ ਕਰਨਾ ਬੇਸਿਕਲੀ, ਹਾਲਾਂਕਿ ਮੈਨੂੰ ਲੱਗਦਾ ਸੀਗਾ ਬਹੁਤ ਪ੍ਰੋਸਪੈਰਿਟੀ ਸਟੇਟ ਹੈ, ਡਿਵੈਲਪਮੈਂਟ ਸਟੇਟ ਹੈ, ਪਹਿਲਾਂ ਇਹ ਪਿਕਚਰ ਬਣੀ ਸੀ ਸਾਡੀ, ਪਰ ਜਦੋਂ ਅਸੀਂ ਗਰਾਸ ਰੂਟ ਤੇ ਗਏ ਤਾਂ ਸਾਨੂੰ ਲੱਗਿਆ ਵੀ ਵਾਕਈ ਪੰਜਾਬ 'ਚ ਵੀ ਉਹ ਤਰ੍ਹਾਂ ਦੀਆਂ ਪ੍ਰੋਬਲਮ ਹੈਗੀਆਂ ਜਿਹੜੀਆਂ ਅਸੀਂ ਬਿਹਾਰ ਜਾਂ ਯੂਪੀ ਦੀਆਂ ਗੱਲਾਂ ਕਰਦੇ ਹਾਂ, ਪੰਜਾਬ 'ਚ ਵੀ ਪ੍ਰੋਬਲਮਸ ਹੈਗੀਆਂ। ਬਸ ਇਹ ਹੈ ਵੀ ਜਦੋਂ ਕੋਈ ਬੰਦਾ ਦੇਖਦਾ ਤਾਂ ਉੱਚੇ ਉੱਚੇ ਮਹਿਲ ਦੇਖ ਲੈਂਦਾ, ਝੁੱਗੀਆਂ ਨਹੀਂ ਦੇਖਦਾ, ਉਹ ਸਲੱਮ ਨਜ਼ਰ ਨਹੀਂ ਆਉਂਦੇ। ਤੇ ਇਸ ਕਰਕੇ ਅਸੀਂ ਸੋਚਿਆ ਵੀ ਅਸੀਂ ਉੱਥੇ ਕੰਮ ਕਰੀਏ। ਉਹਦੇ ਲਈ ਅਸੀਂ ਫਿਰ ਜਿਵੇਂ ਰੀਪਰੋਡਕਟਿਵ ਚਾਈਲਡ ਹੈਲਥ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ, ਵੂਮਨ ਇੰਪਾਵਰਮੈਂਟ ਲਈ ਕੰਮ ਸ਼ੁਰੂ ਕਰ ਦਿੱਤਾ। ਸਾਡੇ ਨਾਲ ਸਤੀਸ਼ ਜੀ ਬੈਠੇ ਆ। ਅਸੀਂ ਸੋਚਿਆ ਵੀ ਕਿਉਂਕਿ ਸਾਡੇ ਰਹਿਬਰਾਂ ਨੇ ਵੀ, ਜਿੰਨੇ ਵੀ ਰਹਿਬਰ ਹੋਏ ਨੇ, ਉਹਨਾਂ ਨੇ ਸਾਰਿਆਂ ਨੇ ਐਜੂਕੇਸ਼ਨ ਤੇ ਜ਼ੋਰ ਦਿੱਤਾ। ਜੇ ਆਪਾਂ ਬਾਬਾ ਸਾਹਿਬ ਦੀ ਵੀ ਗੱਲ ਕਰੀਏ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਪੜ੍ਹਨ ਲਈ ਕਿਹਾ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ। ਤੇ ਪੜ੍ਹਾਈ ਦੇ ਲਈ ਫਿਰ ਆਪਾਂ ਕਿਹਾ ਵੀ ਬੱਚਿਆਂ ਨੂੰ ਪੜ੍ਹਾਈਏ। ਅਸੀਂ ਉਹਨਾਂ ਚੀਜ਼ਾਂ ਦੇ ਵਿੱਚ ਜਿਹੜੀਆਂ ਸਲਮਜ਼ ਆ, ਉੱਥੇ ਕਲਾਸਾਂ ਲਾਉਣੀਆਂ ਸ਼ੁਰੂ ਕਰਤੀਆਂ। ਸ਼ਾਮ ਦੇ ਵੇਲੇ ਜਿਹੜੇ ਬੱਚੇ ਨੇ, ਉਹਨਾਂ ਨੂੰ ਕਲਾਸਾਂ ਲਗਾਉਣੀਆਂ ਸ਼ੁਰੂ ਕਰਤੀਆਂ। ਉਹਦੇ ਲਈ ਸ਼ਾਮ ਦੇ ਵੇਲੇ ਅਸੀਂ ਦੋ ਘੰਟੇ ਦਾ ਟਿਊਸ਼ਨ ਟਾਈਮ ਸ਼ੁਰੂ ਕਰ ਦਿੱਤਾ ਤਾਂ ਜੋ ਬੱਚੇ ਪੜ੍ਹ ਸਕਣ, ਅੱਗੇ ਵਧ ਸਕਣ। ਉਹਨਾਂ ਨੂੰ ਕੋਚਿੰਗ ਦੇਣੀ ਸ਼ੁਰੂ ਕਰ ਦਿੱਤੀ ਤਾਂ ਜੋ ਛੋਟੇ ਛੋਟੇ ਕੰਪੀਟੀਸ਼ਨ ਆ ਉਹ ਕਲੀਅਰ ਕਰ ਸਕਣ, ਅੱਗੇ ਜੇ ਉਹਨਾਂ ਨੇ ਕੋਈ ਐਡਮਿਸ਼ਨ ਲੈਣੀ ਹੈ ਉਹਦੇ ਲਈ ਉਹ ਕੰਮ ਕਰ ਸਕਣ। ਉਸ ਦੇ ਨਾਲ ਨਾਲ ਹੌਲੀ ਹੌਲੀ ਸਾਨੂੰ ਜਿਵੇਂ ਇਨੋਵੇਟਿਵ ਜਿਹੇ ਆਈਡੀਆ ਆਉਂਦੇ ਰਹੇ। ਅਸੀਂ ਬੁੱਕ ਬੈਂਕ ਸ਼ੁਰੂ ਕੀਤਾ ਅੱਜ ਤੋਂ ਦਸ ਸਾਲ ਪਹਿਲਾਂ। ਅਸੀਂ ਸਕੂਲਾਂ ਦੇ ਵਿੱਚ ਗਏ, ਅਸੀਂ ਕਿਹਾ ਬੱਚਿਆਂ ਨੂੰ ਕਿਹਾ ਵੀ ਜਿਹੜੇ ਸਕੂਲਾਂ ਦੇ ਬੱਚੇ ਨੇ ਜਿਹੜੇ ਪਾਸ ਆਊਟ ਹੁੰਦੇ ਨੇ, ਉਹ ਸਾਨੂੰ ਕਿਤਾਬਾਂ ਦੇ ਦਿਓ, ਅਸੀਂ ਉਹਦੀ ਥੋੜ੍ਹੀ ਬਹੁਤੀ ਰਿਪੇਅਰ ਕਰਕੇ ਅਸੀਂ ਵਾਪਸ ਕਰ ਦਾਂਗੇ ਜਿਹੜੇ ਬੱਚੇ ਨਵੇਂ ਐਡਮਿਸ਼ਨ ਲੈਂਦੇ। ਅਸੀਂ ਚਾਰ ਸੈਂਟਰ ਬਣਾਏ ਨੰਗਲ ਦੇ ਵਿੱਚ। ਉਹ ਸਾਡੇ ਕੋਲ ਕਿਤਾਬਾਂ ਦੇ ਨਾਲ ਨਾਲ ਤੁਸੀਂ ਦੇਖੋ ਯੂਨੀਫਾਰਮ ਵੀ ਆਉਣ ਲੱਗ ਪਈ, ਬੈਗਸ ਵੀ ਆਉਣ ਲੱਗ ਪਏ, ਬੱਚਿਆਂ ਦੇ ਸ਼ੂਜ਼ ਵੀ ਆਉਣ ਲੱਗ ਪਏ। ਤੇ ਫਿਰ ਉਹ ਸਰਕਾਰ ਨੇ ਅਡਾਪਟ ਕਰ ਲਿਆ ਆਈਡੀਆ। ਦੋ ਕੁ ਸਾਲ ਪਹਿਲਾਂ ਸਰਕਾਰ ਨੇ ਕਿਹਾ ਅਸੀਂ ਸਕੂਲਾਂ ਦੇ ਵਿੱਚ ਬੁੱਕ ਬੈਂਕ ਬਣਾ ਦਿੰਦੇ ਹਾਂ। ਅਸੀਂ ਕਿਹਾ ਬਹੁਤ ਵਧੀਆ ਗੱਲ ਹੈ, ਉਹਨਾਂ ਨੇ ਬੁੱਕ ਬੈਂਕ ਬਣਾ ਦਿੱਤੇ। ਇਸੇ ਤਰ੍ਹਾਂ ਹੀ ਅਸੀਂ ਹੌਲੀ ਹੌਲੀ ਐਨਵਾਇਰਮੈਂਟ ਦਾ ਕੰਮ ਸ਼ੁਰੂ ਕੀਤਾ। ਮਤਲਬ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਅਸੀਂ ਸ਼ੁਰੂ ਕੀਤਾ ਸੀਗਾ ਕਿ ਜੇ ਬੱਚੇ ਦਾ ਜਨਮ ਦਿਨ ਹੁੰਦਾ ਤਾਂ ਸਾਨੂੰ ਪੇੜ ਲਗਾਉਣੇ ਚਾਹੀਦੇ। ਹੌਲੀ ਹੌਲੀ ਸਾਰਿਆਂ ਨੇ ਅਡਾਪਟ ਕਰ ਲਿਆ ਸੀਗਾ, ਬਹੁਤ ਵਧੀਆ ਗੱਲ ਹੈ। ਸਾਨੂੰ ਇਹ ਚੀਜ਼ਾਂ ਇਨੋਵੇਟਿਵ ਬਣਾ ਕੇ ਚੱਲਣਾ ਚਾਹੀਦਾ, ਕਿਉਂਕਿ ਜੇ ਇੱਕ ਪੁਰਸ਼ ਪੜ੍ਹਿਆ, ਇੱਕ ਮੁੰਡਾ ਪੜ੍ਹਿਆ ਤਾਂ ਉਹ ਸਿਰਫ ਆਪਣੇ ਲਈ ਪੜ੍ਹਿਆ, ਜੇ ਕੁੜੀ ਪੜ੍ਹੀ ਹੈ ਤਾਂ ਉਹ ਦੋ ਪਰਿਵਾਰਾਂ ਲਈ ਪੜ੍ਹੀ ਹੈ, ਕਿਉਂਕਿ ਉਹਨੇ ਪੇਕੇ ਘਰ ਵੀ ਡਿਵੈਲਪ ਕਰਨਾ ਤੇ ਸਹੁਰੇ ਘਰ ਵੀ ਡਿਵੈਲਪ ਕਰਨਾ। ਇਸ ਕਰਕੇ ਅਸੀਂ ਵੂਮਨ ਇੰਪਾਵਰਮੈਂਟ ਸੈਂਟਰ ਸ਼ੁਰੂ ਕੀਤੇ, ਜਿਹਦੇ ਵਿੱਚ ਅਸੀਂ ਇਹਦੀ ਟੇਲਰਿੰਗ, ਕਟਿੰਗ, ਟੇਲਰਿੰਗ ਦੀ ਟ੍ਰੇਨਿੰਗ ਦਿੰਦੇ ਹਾਂ ਤੇ ਇਹਦੇ ਨਾਲ ਹੀ ਅਸੀਂ ਬਿਊਟੀਫਿਕੇਸ਼ਨ ਟ੍ਰੇਨਿੰਗ ਦਿੰਦੇ ਹਾਂ, ਬਿਊਟੀ ਪਾਰਲਰ ਦੀ ਟ੍ਰੇਨਿੰਗ ਕੋਰਸ ਵੀ ਕਰਵਾਉਂਦੇ ਹਾਂ। ਇਸ ਤਰ੍ਹਾਂ ਦੇ ਛੋਟੇ ਛੋਟੇ ਅਸੀਂ ਪ੍ਰੋਗਰਾਮ ਸ਼ੁਰੂ ਕੀਤੇ। ਅਸੀਂ ਚਾਹੁੰਦੇ ਹਾਂ ਕਿ ਹੋਰ ਇਨੋ ਵੂਮਨ ਇੰਪਾਵਰਮੈਂਟ ਸੈਂਟਰ ਨੂੰ ਹੋਰ ਡਿਵੈਲਪ ਕੀਤਾ ਜਾਵੇ। ਜਿਵੇਂ ਐਸਡੀਐਮ ਸਾਹਿਬ ਕਹਿੰਦੇ ਆ, ਇਹਨਾਂ ਕੋਲ ਕੁਝ ਇਨੋਵੇਟਿਵ ਆਈਡੀਆਜ਼ ਹੈ ਜਾਂ ਇਹੋ ਜਿਹੇ ਲਿੰਕਸ ਨੇ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਲਿੰਕਸ ਹੋਣਾ, ਜਿੱਥੇ ਦੀ ਜਾਣਕਾਰੀ ਹੋਵੇ ਤੇ ਉਹ ਜਾਣਕਾਰੀ ਸ਼ੇਅਰ ਹੋ ਜਾਵੇ।
ਤੇ ਜੇ ਅਸੀਂ ਉਹ ਜਾਣਕਾਰੀ ਸ਼ੇਅਰ ਕਰ ਦਿੰਦੇ ਹਾਂ, ਤੁਹਾਡੇ ਤੱਕ ਪਹੁੰਚ ਜਾਂਦੀ ਹੈ, ਉਹ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ, ਤਾਂ ਅਸੀਂ ਉਹਦਾ ਵੱਧ ਤੋਂ ਵੱਧ ਫਾਇਦਾ ਲਵਾਂਗੇ। ਕੱਲ੍ਹ ਨੂੰ ਹੋ ਸਕਦਾ ਅਸੀਂ ਕੋਈ ਹੋਰ ਨਵੀਆਂ ਟ੍ਰੇਨਿੰਗਸ ਕਰਾ ਦਾਂਗੇ, ਅਸੀਂ ਕੋਈ ਕੈਂਡਲ ਮੇਕਿੰਗ ਦਾ ਪ੍ਰੋਜੈਕਟ ਸ਼ੁਰੂ ਕਰ ਸਕਦੇ ਹਾਂ, ਕੋਈ ਚਾਕ ਮੇਕਿੰਗ ਦਾ ਕਰ ਸਕਦੇ ਹਾਂ। ਇਹੋ ਜਿਹੇ ਇਨੋਵੇਟਿਵ ਜਿਹੇ ਆਈਡੀਆ ਹੈ। ਮੈਂ ਉਹਨੇ ਉਹਨੇ ਕੋਲ ਇੱਕ ਪਿੰਡ ਹੈ ਜਿੱਥੇ ਡੇਰਾ ਬਾਬਾ ਰੁਦਰੂ, ਉਹਦੇ ਕੋਲ ਇੱਕ ਪਿੰਡ ਹੈ ਨਾਰੀ ਕੇ ਕਹਿੰਦੇ ਉਹਨੂੰ। ਉੱਥੇ ਉਹਨਾਂ ਨੇ ਇੱਕ ਬੈਂਕ ਬਣਾਇਆ, ਉਹ ਸਿਰਫ ਮਹਿਲਾ ਬੈਂਕ ਹੀ ਹੈ। ਮੈਂ ਦੇਖਣ ਗਿਆ ਜੀ, ਤੇ ਜਿਹੜੇ ਉਹਦੇ ਮਤਲਬ ਮੇਨ ਆਪਰੇਸ਼ਨਲ ਬੰਦੇ ਆ ਉਹ ਮੋਹਾਲੀ ਤੋਂ ਨੇ, ਸ਼ਰਮਾ ਜੀ। ਮੈਂ ਉਹਨਾਂ ਨੂੰ ਪੁੱਛਿਆ ਤੁਹਾਨੂੰ ਆਈਡੀਆ ਕਿੱਦਾਂ ਆਇਆ? ਉਹ ਕਹਿੰਦੇ ਜੀ, ਉਹਨਾਂ ਨੇ ਜਿਹੜੀ ਗੱਲ ਦੱਸੀ ਮੈਨੂੰ ਬੜੀ ਹੈਰਾਨੀ ਹੋਈ। ਉਹ ਕਹਿੰਦੇ ਜੀ ਪਹਿਲੀ ਗੱਲ ਤਾਂ ਮੈਂ ਇਹ ਦੇਖੀ ਜਿਹੜੀ ਮਹਿਲਾਵਾਂ ਨੇ ਉਹ ਵੱਧ ਇਮਾਨਦਾਰ ਨੇ। ਕਹਿੰਦੇ ਜਿਹੜੇ ਬੈਂਕਾਂ ਦਾ ਆਪਾਂ ਰਿਕਾਰਡ ਚੱਕ ਕੇ ਦੇਖ ਲਈਏ, ਜਿਹੜਾ ਬੰਦਿਆਂ ਦੇ ਨਾਂ ਤੇ ਲੋਨ ਹੋਊਗਾ ਉਹ ਡਿਫਾਲਟਰ ਹੋ ਜਾਊਗਾ, ਜਿਹੜਾ ਮਹਿਲਾਵਾਂ ਦੇ ਨਾਂ ਤੇ ਲੋਨ ਆ ਉਹ ਡਿਫਾਲਟਰ ਨਹੀਂ ਹੁੰਦਾ। ਕਿਉਂ ਨਹੀਂ ਹੁੰਦਾ? ਮੈਂ ਕਿਹਾ, ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਉਹਨਾਂ ਦੇ ਕਿਉਂਕਿ ਉਹ ਮਿਲਟਰੀ ਚੋਂ ਰਿਟਾਇਰਡ ਸੀਗੇ ਕਰਨਲ। ਉਹ ਕਹਿੰਦੇ ਯਾਰ ਜਿਹੜੀਆਂ ਮਹਿਲਾਵਾਂ ਨੇ ਉਹ ਆਪਣੇ ਪਰਿਵਾਰ ਪ੍ਰਤੀ, ਆਪਣੇ ਘਰ ਪ੍ਰਤੀ ਵੱਧ ਸਿੰਸੀਅਰ ਹੁੰਦੀਆਂ। ਉਹਨਾਂ ਨੂੰ ਲੱਗਦਾ ਵੀ ਜੇ ਮੈਂ ਲੋਨ 'ਚ ਡਿਫਾਲਟਰ ਹੋ ਗਈ, ਕੱਲ੍ਹ ਨੂੰ ਮੈਂ ਕੁੜੀ ਦਾ ਵਿਆਹ ਕਰਨਾ, ਬੱਚੇ ਨੂੰ ਅੱਗੇ ਡਿਵੈਲਪ ਕਰਨਾ, ਤਾਂ ਮੇਰੀ ਬੇਇੱਜ਼ਤੀ ਹੋਊਗੀ, ਮੇਰੀ ਕੁੜੀ ਦਾ ਰਿਸ਼ਤਾ ਨਹੀਂ ਹੋਊਗਾ। ਬੰਦੇ ਕਹਿੰਦੇ, ਦੂਜੀ ਗੱਲ ਕਹਿੰਦੇ ਬੰਦੇ ਜਿਸ ਗੱਲ ਲਈ ਲੋਨ ਲੈਂਦੇ ਉਹ ਉਸ ਕੰਮ ਲਈ ਵਰਤਦੇ ਘੱਟ ਹੈ, ਉਹਨਾਂ ਨੇ ਕਿਸੇ ਹੋਰ ਪਾਸੇ ਖਰਚ ਦੇਣੇ। ਤੇ ਜਿਹੜੀਆਂ ਲੇਡੀਜ਼ ਲੋਨ ਲੈਂਦੀਆਂ, ਜੇ ਉਹਨਾਂ ਨੇ ਕੰਮ ਲਈ ਲੋਨ ਲਿਆ ਤਾਂ ਉਹ ਕੰਮ ਹੀ ਕਰਨਗੀਆਂ। ਇਸ ਕਰਕੇ ਜਿਵੇਂ ਸਰ ਨੇ ਕਿਹਾ ਕਿ ਆਪਣੇ ਕੋਲ ਇਹੋ ਜਿਹੀਆਂ ਬੈਂਕ ਦੀਆਂ ਸਕੀਮਾਂ ਵੀ ਹੈ, ਵਿਦਆਊਟ ਗਾਰੰਟੀ ਬੈਂਕ ਲੋਨ ਦਿੰਦਾ ਉਸ, ਹਾਂਜੀ, ਆਹ ਦੋ ਲੱਖ ਤੱਕ ਦੀ, ਠੀਕ ਹੈ ਨਾ।
ਦੋ ਲੱਖ ਤੱਕ ਦੀ ਕੋਲੈਟਰਲ, ਬਿਨਾਂ ਬਿਨਾਂ ਕੋਲੈਟਰਲ ਤੋਂ ਦੋ ਲੱਖ ਤੱਕ ਤੱਕ ਦੀ ਲੋਨ ਮਿਲ ਸਕਦਾ।
ਪਰ ਇਹ ਹੈ ਵੀ ਉਹਦੇ ਨਾਲ ਇਹੀ ਹੈ ਵੀ ਜੇ ਆਪਾਂ ਉਹ ਸਹੀ ਕੰਮ ਕਰੀਏ ਤਾਂ ਅਸੀਂ ਕਰ ਸਕਦੇ। ਇਸੇ ਤਰ੍ਹਾਂ ਸਰਕਾਰ ਦੀ ਸਕੀਮ ਹੈ ਸਰ, ਕਿਉਂਕਿ ਮੈਂ ਜੁਵਨਾਈਲ ਬੋਰਡ ਨਾਲ ਜੁੜਿਆ ਹੋਇਆ, ਕਿ ਜਿਹੜੀ ਕੋਈ ਲੇਡੀ ਇਦਾਂ ਦੀ ਹੈ ਜਿਹਦੇ ਮਤਲਬ ਹਸਬੈਂਡ ਹੈ ਨਹੀਂ, ਜਾਂ ਸਿੰਗਲ ਲੇਡੀ ਹੈ, ਜਾਂ ਉਸ ਪਰਿਵਾਰ 'ਚ ਹਸਬੈਂਡ ਨੂੰ ਕੋਈ ਇਸ ਤਰ੍ਹਾਂ ਦੀ ਕ੍ਰੋਨਿਕਲ ਡਿਜ਼ੀਜ਼ ਹੈ ਵੀ ਉਹ ਕੰਮ ਨਹੀਂ ਕਰ ਸਕਦਾ, ਤੇ ਉਹਦੇ ਦੋ ਬੱਚਿਆਂ ਤੱਕ ਸਰਕਾਰ ਦੀ ਸਪਾਂਸਰਸ਼ਿਪ ਸਕੀਮ ਹੈ ਜਿਹ 'ਚ ਚਾਰ ਹਜ਼ਾਰ ਰੁਪਇਆ ਪਰ ਮੰਥ ਸਰਕਾਰ ਦਿੰਦੀ ਹੈ ਉਹਨਾਂ ਬੱਚਿਆਂ ਨੂੰ ਪੜ੍ਹਨ ਨੂੰ। ਤੁਸੀਂ ਦੇਖੋ ਅੜਤਾਲੀ ਹਜ਼ਾਰ ਰੁਪਇਆ ਸਾਲ ਦਾ ਹੋ ਗਿਆ ਬੱਚੇ ਦੀ ਪੜ੍ਹਾਈ ਲਈ। ਇਸੇ ਤਰ੍ਹਾਂ ਹੀ ਸਰਕਾਰ ਨੇ ਪ੍ਰੀ ਮੈਟ੍ਰਿਕ ਕੀਤੀ ਹੋਈ ਹੈ, ਪੋਸਟ ਮੈਟ੍ਰਿਕ ਸਕੀਮ ਚੱਲ ਰਹੀ ਹੈ। ਉਹ ਸਿਰਫ ਐਸ ਸੀ ਬੀ ਸੀ ਲਈ ਨਹੀਂ ਹੈ, ਜਿਹੜੀ ਕੋਈ ਚਾਹੇ ਉਹ ਹਾਇਰ ਕਾਸਟ ਵੀ ਹੈ, ਦੂਜੀ ਕਾਸਟ ਵੀ ਹੈ, ਜੇ ਉਹਦੇ 'ਚ ਕੋਈ ਵਿਡੋ ਲੇਡੀ ਹੈ ਤੇ ਉਹਦੀ ਅੱਗੇ ਬੱਚੀ ਹੈ, ਉਹਦੇ ਲਈ ਵੀ ਸੇਮ ਹੈ ਉਹ। ਜਾਂ ਜੇ ਕੋਈ ਘਰ 'ਚ ਕੋਈ ਮੰਨ ਲਓ ਕੈਂਸਰ ਪੇਸ਼ੈਂਟ ਹੈ, ਕ੍ਰੋਨਿਕਲ ਡਿਜ਼ੀਜ਼ ਹੈ, H I V positive patient ਹੈ, ਤਾਂ ਉਹਦੀ ਫੈਮਿਲੀ ਨੂੰ ਵੀ ਉਹੀ ਸਾਰਾ ਕੁਝ ਬੈਨੀਫਿਟ ਮਿਲਦਾ। ਬਸ ਸਿਰਫ ਇਹ ਹੈ ਵੀ ਅਸੀਂ ਇਹ ਸਾਰੀ ਜਾਣਕਾਰੀ ਸ਼ੇਅਰ ਕਰੀਏ, ਅੱਗੇ ਤੋਂ ਅੱਗੇ ਪਹੁੰਚਾਈਏ, ਤਾਂ ਜੋ ਲੋਕਾਂ ਦਾ ਭਲਾ ਹੋ ਸਕੇ। ਤੇ ਜਿਹੜੇ ਬੰਦੇ ਨੀਡੀ ਹੈ, ਕਿਉਂਕਿ ਅਸੀਂ ਅਕਸਰ ਕਹਿੰਦੇ ਹਾਂ ਕਿ ਜਿਹੜੇ ਬੰਦੇ ਜ਼ਰੂਰਤਮੰਦ ਆ ਉਹਨਾਂ ਤੱਕ ਇਸ ਸਕੀਮਾਂ ਦਾ ਫਾਇਦਾ ਨਹੀਂ ਪਹੁੰਚਦਾ।
ਚਾਲੂ ਕੀਤਾ ਹੈਗਾ ਤੇ ਮੈਨੂੰ ਹੋਪ ਹੈ ਕਿ ਸਾਰੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇੱਥੇ ਨੌਲੇਜ ਲੈਣਗੇ ਲਓਗੇ ਔਰ ਅੱਗੇ ਜਾ ਕੇ ਉਹਨੂੰ ਤੁਸੀਂ ਯੂਜ਼ ਵੀ ਕਰੋਗੇ ਆਪਣੀ ਰੀਅਲ ਲਾਈਫ ਦੇ ਵਿੱਚ। ਔਰ ਜਿੱਦਾਂ ਕਿ ਐਸਡੀਐਮ ਸਾਹਿਬ ਨੇ ਦੱਸਿਆ ਹੈਗਾ ਕਿ ਉਹ ਸਕੀਮਾਂ ਨੂੰ ਸਕੀਮਾਂ ਦੇ ਥਰੂ ਜਿਹੜੀ ਤੁਹਾਡੀ ਇੰਪਲੋਇਮੈਂਟ ਹੈ, ਉਹਨੂੰ ਜਨਰੇਟ ਕਰਨ ਲਈ ਜੋ ਵੀ ਹੈਲਪ ਹੋ ਸਕਦੀ ਹੈ, ਜੋ ਟ੍ਰੇਨਿੰਗ ਹੋ ਸਕਦੀ ਹੈ, ਪੈਸਾ ਕਿੱਥੋਂ ਲੈ ਕੇ ਆਉਣਾ ਹੈ, ਉਹਦੇ ਬਾਰੇ ਤੁਹਾਨੂੰ ਇੱਕ ਕਲਾਸ ਦਾ ਵੀ ਇਹਨਾਂ ਨੇ ਵਾਅਦਾ ਕੀਤਾ ਕਿ ਨੈਕਸਟ ਮੰਥ ਦੇ ਵਿੱਚ ਇੱਕ ਕਲਾਸ ਦੇਣਗੇ। ਉਹਦੇ ਲਈ ਮੈਂ ਐਸਡੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਐਸਡੀਐਮ ਸਾਹਿਬ ਨੇ ਜਿਹੜਾ ਸਾਡੇ ਲਈ ਆਪਣਾ ਕੀਮਤੀ ਟਾਈਮ ਕੱਢਿਆ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ। ਔਰ ਜਿੰਨੇ ਵੀ ਸਾਡੇ ਸਟੂਡੈਂਟ ਬੈਠੇ ਹੋਏ ਆ, ਜਿਨ੍ਹਾਂ ਨੇ ਇੰਨੀ ਦੇਰ ਤੱਕ ਵੇਟ ਕੀਤਾ ਐਸਡੀਐਮ ਸਾਹਿਬ ਦਾ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਮੀਡੀਆ ਦੇ ਜਿੰਨੇ ਵੀ ਅਹ, ਮੇਰੇ ਸਾਥੀ ਆਏ ਹੋਏ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ।
ਬਹੁਤ ਹੀ ਜੀ ਸ਼ਲਾਘਾਯੋਗ ਕਦਮ ਹੈ ਸ਼੍ਰੀ ਕੁਲਦੀਪ ਚੰਦ ਜੀ ਵੱਲੋਂ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ। ਅ, ਜਿਹੜਾ ਆਪਣਾ basic fundamental principle women empowerment ਦਾ ਹੈਗਾ, ਉਹਦੇ ਤਿੰਨ ਬੁਨਿਆਦੀ ਡਾਇਮੈਂਸ਼ਨਸ ਨੇ: ਸੋਸ਼ਲ, ਪੋਲੀਟੀਕਲ ਤੇ ਇਕਨੋਮਿਕ। ਸੋਸ਼ਲ ਤੇ ਪੋਲੀਟੀਕਲ ਡਾਇਮੈਂਸ਼ਨ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦਾ ਜਦ ਤੱਕ ਇਕਨੋਮਿਕ, ਆਰਥਿਕ ਤੌਰ ਤੇ ਜਿਹੜੀ ਮਹਿਲਾਵਾਂ ਨੇ ਉਹਨਾਂ ਨੂੰ ਮਜ਼ਬੂਤ ਨਹੀਂ ਕੀਤਾ ਜਾਂਦਾ। ਇਹਨਾਂ ਨੇ ਹੁਣ ਛੇ ਮਹੀਨੇ ਦਾ ਇੱਕ ਸਿਖਲਾਈ ਕੋਰਸ ਸਟਾਰਟ ਕੀਤਾ ਹੈ। ਉਸ ਤੋਂ ਬਾਅਦ ਵਿੱਚ ਜਿਹਦੇ ਨਾਲ ਜਿਹੜੀ ਬਹੁਤ ਸਾਰੀਆਂ ਮਹਿਲਾਵਾਂ ਨੇ ਉਹਨਾਂ ਨੂੰ ਸਿਲਾਈ ਮਸ਼ੀਨ ਵੰਡੀ ਜਾਊਗੀ ਤੇ ਉਸ ਸਿਲਾਈ ਮਸ਼ੀਨ ਦੇ ਜ਼ਰੀਏ ਆਪਣਾ ਬਿਜ਼ਨਸ ਖੋਲ੍ਹ ਸਕਣਗੀਆਂ। ਤੇ ਇਹਨਾਂ ਦੇ ਇਸ ਜਿਹੜਾ ਇਹ ਇਵੈਂਟ ਹੈ ਤੇ ਇਹਦੀ ਜਿਹੜੀ ਇਹਨਾਂ ਦਾ ਪ੍ਰੋਗਰਾਮ ਹੈ, ਇਨੀਸ਼ੀਏਟਿਵ ਹੈ, ਇਹਦੇ ਲਈ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ।
ਸਰ, ਤੁਹਾਡੇ ਵੱਲੋਂ ਵੀ ਕੁਝ ਗੱਲਾਂ ਇਹਨਾਂ ਨਾਲ ਸਾਂਝੀਆਂ ਕੀਤੀਆਂ ਗਈਆਂ, ਉਹਨਾਂ ਬਾਰੇ ਵੀ ਦੱਸੋ।
ਜੀ, ਮੇਰੇ ਮੇਰੇ ਐਕਚੁਅਲੀ ਇਹਨਾਂ ਨੂੰ ਸਮਝਾਇਆ ਗਿਆ ਸੀਗਾ ਕਿ ਜਿਵੇਂ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ ਇੱਕ ਟ੍ਰੈਡੀਸ਼ਨਲ ਆਰਟੀਸਨਸ ਨੂੰ ਰੈਗੂਲਰਾਈਜ਼ ਕਰਨ ਦੀ ਇੱਕ ਯੋਜਨਾ ਹੈ, ਫਿਰ skill development, Punjab skill development mission ਦੀਆਂ ਬਹੁਤ ਸਾਰੀਆਂ ਯੋਜਨਾਵਾਂ ਹੈਗੀਆਂ ਨੇ, ਜਿਹਦੇ ਤਹਿਤ ਇਹ collateral free loan up till two lakhs ਜਿਹੜੇ ਨੇ ਉਹ ਲੈ ਸਕਦੇ ਨੇ। ਉਹਨਾਂ ਸਾਰਿਆਂ ਦੇ ਬਾਰੇ ਜਾਗਰੂਕ ਕਰਨ ਦੇ ਲਈ ਮੇਰਾ ਅ, ਜਿਹੜਾ ਮੇਨ ਇੰਟੈਂਟ ਹੈ, ਮੈਂ ਇਹਨਾਂ ਨੂੰ ਪ੍ਰੋਮਿਸ ਵੀ ਕੀਤਾ ਕਿ ਆਉਣ ਵਾਲੇ ਇੱਕ ਮਹੀਨੇ ਦੇ ਅੰਦਰ ਅਸੀਂ ਇੱਕ ਕਲਾਸ ਜਿਹੜੀ ਆ ਉਹ ਸਾਡੇ Skill Development and Employment Bureau ਵੱਲੋਂ ਲਗਾਈ ਜਾਊਗੀ, ਤਾਂ ਕਿ ਇਹਨਾਂ ਨੂੰ ਇਹਨਾਂ ਦੀਆਂ ਸਕੀਮਸ ਬਾਰੇ ਜਿਹੜਾ ਹੈਗਾ ਉਹ ਜਾਗਰੂਕ ਕਰਾਇਆ ਜਾ ਸਕੇ ਤੇ ਜਦ ਇਸ ਕੋਰਸ ਤੋਂ ਫ੍ਰੀ ਹੋਣ ਤਾਂ ਇਹਨਾਂ ਨੂੰ ਬੈਂਕ ਤੋਂ ਕ੍ਰੈਡਿਟ ਲੈਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਆਪਣਾ ਬਿਜ਼ਨਸ ਸੈਟਅਪ ਕਰਨ ਲਈ।
ਤੇ ਹੋਰ ਵੀ ਔਰਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਇੱਦਾਂ ਦੇ ਕੈਂਪ?
ਮੇਰੀ ਅ, ਮੇਰੀ ਔਰਤਾਂ ਨੂੰ ਇਹ ਬਹੁਤ ਜ਼ਿਆਦਾ ਰਿਕੁਐਸਟ ਹੈ ਕਿ ਮੈਂ ਜਿਵੇਂ ਇਹਨਾਂ ਦੇ ਕੈਂਪ 'ਚ ਇੱਕ ਬਹੁਤ ਹੀ ਜ਼ਿਆਦਾ ਅੱਛੀ ਗੱਲ ਮੈਂ ਦੇਖੀ, there were twelve married females ਜਿਹੜੀਆਂ ਅ, ਆਪਣੇ ਅ, ਸਿਖਲਾਈ ਕੋਰਸ ਦੇ ਵਿੱਚ ਹਿੱਸਾ ਹੈਗੀਆਂ ਨੇ, ਵੀ ਵਿਆਹ ਦਾ ਮਤਲਬ ਸਿਰਫ ਘਰੇਲੂ ਰਿਸਪੌਂਸਿਬਿਲਿਟੀਜ਼ ਵਿੱਚ ਰੁੱਝੇ ਰਹਿ ਜਾਣਾ ਨਹੀਂ ਹੈ। ਵਿਆਹ ਤੋਂ ਬਾਅਦ ਵੀ ਔਰਤਾਂ ਦੇ ਲਈ ਸਿੱਖਣ ਦਾ ਸਕੋਪ ਹੈ ਤੇ ਸਿੱਖ ਕੇ ਆਪਣੇ ਆਪ ਨੂੰ ਐਮਪਾਵਰ ਕਰਨ ਦਾ ਸਕੋਪ ਹੈ। ਤਾਂ ਮੇਰਾ ਸਾਰੀਆਂ ਜਿਹੜੇ ਨੰਗਲ ਸਬ ਡਿਵੀਜ਼ਨ ਦੀਆਂ ਔਰਤਾਂ ਨੇ, ਸਾਰਿਆਂ ਨੂੰ ਰਿਕੁਐਸਟ ਹੈ ਕਿ ਜਿਹੜੀ ਵੀ ਤੁਹਾਡੇ ਕੋਲ ਸਕਿੱਲ ਸੈਟਸ ਹੈਗੇ ਨੇ, ਉਹਨਾਂ ਨੂੰ ਪ੍ਰੋਪਰਲੀ ਐਕਸਰਸਾਈਜ਼ ਕਰੋ, ਉਹਨਾਂ ਸਕਿੱਲ ਸੈਟਸ ਨੂੰ ਮੋਨੇਟਾਈਜ਼ ਕਰੋ। ਜੇ ਤੁਸੀਂ ਜਿਹੜੀ ਸਾਡੀ ਔਰਤ ਹੈ ਉਹ ਇੱਕ ਡੋਰਮੈਂਟ ਵਰਕ ਫੋਰਸ ਹੈਗੀ ਹੈ। ਲੇਬਰ ਫੋਰਸ ਪਾਰਟਿਸਿਪੇਸ਼ਨ ਰੇਟ ਜੇ ਤੁਸੀਂ ਔਰਤ ਦਾ ਦੇਖੋ, ਉਹ ਹਲੇ ਵੀ ਇੱਕ ਡਿਵੈਲਪਡ ਇਕੋਨਮੀ ਦੇ ਦ੍ਰਿਸ਼ਟੀਕੋਣ ਤੋਂ ਬਹੁਤ ਜ਼ਿਆਦਾ ਘੱਟ ਹੈ ਸਾਡਾ। ਤਾਂ ਔਰਤ ਇੱਕ ਹਿਡਨ ਵਰਕ ਫੋਰਸ ਪੋਟੈਂਸ਼ੀਅਲ ਆ ਜਿਹੜਾ ਹਰ ਘਰ ਦੇ ਵਿੱਚ ਮੌਜੂਦ ਹੈ।
ਚਾਹੇ ਉਹ ਸਿਖਲਾਈ ਦਾ ਕੋਰਸ ਹੋਵੇ, ਡਾਟਾ ਐਂਟਰੀ ਆਪਰੇਟਰ ਦਾ ਕੋਰਸ ਹੋਵੇ, ਟਾਈਪਿੰਗ ਦਾ ਕੋਰਸ ਹੋਵੇ, ਆਪਣਾ ਕੰਟੈਂਟ ਕ੍ਰੀਏਸ਼ਨ ਅੱਜਕੱਲ੍ਹ ਜਿਵੇਂ ਚੱਲ ਰਿਹਾ ਹੈਗਾ ਕੋਰਸਿਸ ਹੋਣ, ਅ, ਮਤਲਬ there are innumerable opportunities. Organic farming ਹੋਵੇ, ਤੁਸੀਂ ਜੇ ਨੰਗਲ ਦੇਖੋਗੇ, there are two sisters ਜਿਨ੍ਹਾਂ ਨੇ ਆਰਗੈਨਿਕ ਫਾਰਮਿੰਗ 'ਚ ਬਹੁਤ ਅੱਛਾ ਕੰਮ ਕੀਤਾ ਹੈ। ਤਾਂ ਜੇ ਇੱਦਾਂ ਦੇ ਜਿਸ- ਜਿਹੜੇ ਇਨੀਸ਼ੀਏਟਿਵਸ ਹੈਗੇ ਨੇ ਨਾ, ਇਹ ਹਿਡਨ ਇੱਕ ਪੋਟੈਂਸ਼ੀਅਲ ਹੈ ਜਿਹਨੂੰ ਟੈਪ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ। Thank you.
ਮੈਂ ਕੁਲਦੀਪ ਚੰਦ, ਡਾਇਰੈਕਟਰ ਅਰਪਣ ਸੁਸਾਇਟੀ। ਜਿਹੜਾ ਪੰਜਾਬ ਸਰਕਾਰ ਵੱਲੋਂ ਸੋਸਵਾ ਪੰਜਾਬ ਦੀ ਮਦਦ ਦੇ ਨਾਲ ਜਿਹੜਾ ਸਿਲਾਈ ਸੈਂਟਰ ਚੱਲ ਰਿਹਾ, ਸ਼ੁਰੂ ਕੀਤਾ ਗਿਆ, ਉਹਦਾ ਅੱਜ ਫਾਰਮਲੀ ਉਦਘਾਟਨ ਹੈ ਜਿਹੜਾ ਐਸਡੀਐਮ ਸਾਹਿਬ ਨੰਗਲ ਸਚਿਨ ਪਾਠਕ ਜੀ ਨੇ ਕੀਤਾ। ਅੱਜ ਉਹ ਪਹੁੰਚੇ ਸੀਗੇ ਤੇ ਇਸ ਸਕੀਮ ਦਾ ਜਿਹੜਾ ਮੁੱਖ ਮੰਤਵ ਹੈ, ਮਹਿਲਾਵਾਂ ਨੂੰ ਆਰਥਿਕ ਤੌਰ ਤੇ ਆਤਮ ਨਿਰਭਰ ਬਣਾਉਣਾ ਹੈ। ਤੇ ਇਹਦੇ ਵਿੱਚ ਐਸਡੀਐਮ ਸਾਹਿਬ ਪਹੁੰਚੇ, ਐਸਡੀਐਮ ਸਾਹਿਬ ਨੇ ਜਿਹੜੀਆਂ ਸਰਕਾਰੀ ਸਕੀਮਾਂ ਉਹਦੇ ਬਾਰੇ ਜਾਣਕਾਰੀ ਸ਼ੇਅਰ ਕੀਤੀ ਹੈ ਤੇ ਅਸੀਂ ਉਹਨਾਂ ਦੇ ਧੰਨਵਾਦੀ ਵੀ ਹਾਂ। ਤੇ ਸਾਡੇ ਜਿਹੜੇ ਕਮੇਟੀ ਮੈਂਬਰ ਹੈ, ਸਮੂਹ ਰਲ ਕੇ ਜਿਹੜਾ ਇਹਦੇ 'ਚ ਮਦਦ ਕਰਦੇ ਨੇ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਤੇ ਇਸ ਤਰ੍ਹਾਂ ਦੇ ਅਸੀਂ ਸਿਲਾਈ ਸੈਂਟਰ ਹੁਣ ਤੱਕ ਕਾਫੀ ਚਲਾ ਚੁੱਕੇ ਹਾਂ। ਲਗਭਗ ਪੰਜ ਸੌ ਲੇਡੀਜ਼ ਨੂੰ ਅਸੀਂ ਇਸ ਤਰ੍ਹਾਂ ਦੀ ਇੰਪਾਵਰਮੈਂਟ ਦੀਆਂ ਜਿਹੜੀਆਂ ਸਕੀਮਾਂ ਨੇ ਉਹਦੇ ਨਾਲ ਜੋੜ ਚੁੱਕੇ ਹਾਂ। ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਅਰਪਣ ਸੁਸਾਇਟੀ ਹੈ, ਜਿਹੜੀ ਸਰਕਾਰ ਦੀਆਂ ਸਕੀਮਾਂ ਨੇ, ਉਹ ਕੋਸ਼ਿਸ਼ ਕਰਦੀ ਹੈ ਕਿ ਲੈ ਕੇ ਆ ਕੇ ਲੋਕਾਂ ਦੇ ਜਿਹੜੀਆਂ ਜ਼ਰੂਰਤਮੰਦ ਲੋਕ ਨੇ ਉਹਨਾਂ ਤੱਕ ਪਹੁੰਚਦੀਆਂ ਕਰਨ। ਧੰਨਵਾਦ।
ਸਰ, ਇਹ ਦੋ ਮਿੰਟ। ਮੇਰਾ ਨਾਮ ਨਾਮਿਕਾ ਹੈ ਤੇ ਪਿੰਡ ਬ੍ਰਹਮਪੁਰ ਵਿੱਚ ਅਪਰਨਾ ਸੈ- ਸੈਂਟਰ ਵੱਲੋਂ ਇੱਕ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ, ਜਿੱਥੇ ਕਿ ਪਿੰਡ ਦੀਆਂ ਔਰਤਾਂ, ਲੇਡੀਜ਼ ਵਿੱਚ ਜਿਹੜੇ ਜਿਹੜੇ ਕੰਮ ਕਰ ਸਕਦੇ ਆ, ਉਹਨਾਂ ਵਾਸਤੇ ਇੱਕ ਸਿਲਾਈ ਸੈਂਟਰ ਖੋਲ੍ਹਿਆ ਗਿਆ ਹੈ, ਤਾਂ ਕਿ ਉਹ ਆਪਣੇ ਆਪ ਪੈਰਾਂ ਤੇ ਸਟੈਂਡ ਕਰ ਸਕੇ, ਆਪਣਾ ਸੈਲਫ ਬਿਜ਼ਨਸ ਸਟਾਰਟ ਕਰ ਸਕੇ, ਤਾਂ ਕਿ ਅੱਗੇ ਆਰਥਿਕ ਵੱਲੋਂ ਵੀ ਮਜ਼ਬੂਤੀ ਹੋ ਸਕੇ। ਇਹਨਾਂ ਨੂੰ ਸੈਂਟਰ ਦਾ ਟ੍ਰੇਨਿੰਗ ਛੇ ਮਹੀਨਿਆਂ ਵਾਸਤੇ ਦਿੱਤੀ ਜਾਵੇਗੀ ਤੇ ਲਾਸਟ ਵਿੱਚ ਇਹਨਾਂ ਨੂੰ ਸਿਲਾਈ ਮਸ਼ੀਨ ਤੇ ਇੱਕ ਸਰਕਾਰੀ ਸਰਟੀਫਿਕੇਟ ਦਿੱਤਾ ਜਾਵੇਗਾ। ਤੇ ਇਸ ਸੈਂਟਰ ਵਿੱਚ ਪੱਚੀ ਲੇਡੀਜ਼ ਜਾਂ ਮਤਲਬ ਜਿਹੜੀ ਬੇਟੀਆਂ ਹੈ, ਉਹਨਾਂ ਨੂੰ ਸਿਲਾਈ ਫ੍ਰੀ ਦਿੱਤੀ ਜਾਵੇਗੀ।